ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਛੇ ਨਗ ਆ ਜੀ, ਛੇ ਦੇ ਛੇ ਖੀਰੇ ਬੱਚੇ ਹੀ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਜੀ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਚੁਤਾਲੀ ਇਕਿਆਲੀ ਛੇ ਪਚਾਸੀ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਜੀ। ਉਮਰ ਕਿੰਨੀ ਬੱਚੇ ਕਦੀ?
ਬਸ ਛੇ ਦੇ ਛੇ ਹੀ ਜਿੰਨੇ ਜਾਨਵਰ ਆ ਜੀ, ਜਿੰਨੇ ਵੀ ਆ ਕੱਚੇ ਖੀਰੇ ਆ, ਕੋਈ ਵੀ ਦੰਦਾਂ 'ਚ ਨਹੀਂ ਗੀ, ਸਾਰੀਆਂ ਹੀ ਹੀਪਰ ਵੱਛੀਆਂ ਵਾ।
ਕੱਚੇ ਖੀਰੇ ਆ। ਠੀਕ ਹੈ ਜੀ,
ਕਿਸੇ ਦੀ ਤੇਰਾਂ ਮਹੀਨੇ ਤੋਂ ਜ਼ਿਆਦਾ ਉਮਰ ਨਹੀਂ, ਅੱਠ ਮਹੀਨੇ ਤੋਂ ਸ਼ੁਰੂ ਹੁੰਦੇ, ਅੱਠ ਮਹੀਨੇ ਦੀ ਬੱਚਾ ਜੀ, ਇਹਨੂੰ ਮੈਂ ਗਿਆਰਾਂ ਮਹੀਨੇ ਦਾ ਵੀ ਕਹਿ ਸਕਦਾ, ਬਾਰਾਂ ਮਹੀਨੇ ਦਾ ਕਹਿ ਸਕਦਾ, ਪਰ ਅਗਲੇ ਨੂੰ ਮੂੰਹ ਤੋਂ ਪਤਾ ਲੱਗਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰੋ ਤੇ ਕੁਆਲਿਟੀ ਬੜੀ ਹੈ, ਇਹਦਾ ਕੋਈ ਸੀਮਾ ਰਿਕਾਰਡ ਜੀ।
ਡੈਨਮਾਰਕਾ ਦਾ ਜੀ ਪੰਜਾਹ ਇੱਕ ਸੌ ਛਪੰਜਾ ਦਾ ਚਾਰਾਂ ਬੱਚਿਆਂ ਦੇ ਸੀਮਨ ਹੈਗੇ ਆ, ਉਹ ਮੈਂ ਜ਼ਰੂਰ ਦੱਸ ਦੂੰ ਜਿਹੜਾ ਖਰੀਦੂਗਾ।
ਠੀਕ ਹੈ, ਜਿਹੜਾ ਲੈ ਕੇ ਜਾਊਗਾ।
ਬਾਕੀ ਨੰਬਰ ਇਹ ਹੈ ਗੱਲ ਜੀ, ਕਿਸੇ ਵੀ ਬੰਦੇ ਨੇ ਵੱਛੀਆਂ ਖਰੀਦਣੀਆਂ ਵਾ, ਸਾਈ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਈਆ ਜ਼ਰੂਰ ਪਵਾਉਣੀ ਆ ਵੀਰੇ, ਪੰਜ ਸੌ ਤੇ ਵੱਛੀਆਂ ਨਹੀਂ ਰੋਕਣੀਆਂ ਸੀ।
ਠੀਕ ਠੀਕ ਹੈ ਜੀ,
ਹਾਂਜੀ, ਕਿਉਂਕਿ ਸਾਡੇ ਨਾਲ ਭੈੜੀ ਹੋ ਜਾਂਦੀ ਹੈ, ਵਪਾਰੀ ਦੀ ਸੁਣਵਾਈ ਹੈ ਨਹੀਂ ਬਈ, ਪਿੰਡ ਵਾਲੇ ਬੰਦੇ ਦੀ ਹੈਗੀ ਆ।
ਠੀਕ ਹੈ ਜੀ।
ਹਾਂਜੀ,
ਇਹਦਾ ਡੈਨਮਾਰਕਾ ਦੇ ਪੰਜਾਹ ਜ਼ੀਰੋ ਬਾਹਠ ਦੀ ਜੀ, ਪੰਜਾਹ ਜ਼ੀਰੋ ਸਤਵੰਜਾ ਦੀ।
ਪੰਜਾਹ ਜ਼ੀਰੋ ਸਤਵੰਜਾ ਦੀ
ਫੋਟ ਸ਼ਾਂਗ ਕਿਸੇ ਦੇ ਨਹੀਂ ਜੀ।
ਕਿਸੇ ਦੇ ਵੀ ਹੋਈ ਆ, ਆਪਣੀ ਵਾਪਸੀ ਆ ਜੀ ਉਹਦੀ।
ਮਦਰ ਮਿਲਕ ਰਿਕਾਰਡ ਇਹਦਾ ਜੀ।
ਇਹਦਾ ਜੀ ਪਚਵੰਜਾ ਲੀਟਰ ਵਾਲਾ ਬੱਚਾ ਇਹ,
ਤੋੜ ਕੇ ਦਿਖਾ ਦੀ ਵੀਰੇ, ਕੁਆਲਿਟੀ ਚੈੱਕ ਕਰੋ ਜੀ। ਇੱਕ ਦੋ ਨਗ ਤੁਹਾਨੂੰ ਤੋੜ ਕੇ ਦਿਖਾ ਦਾਂਗੇ ਜੀ। ਬਾਕੀ ਝੋਲੀ ਚੰਗੀ ਹੈ ਜੀ ਇਹਦੀ, ਫੇਸ ਕੁਆਲਿਟੀ ਸੋਹਣੀ ਹੈ ਜੀ, ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀ ਜਿਹੜੇ ਬਰੀਡਰ ਹੋਣਗੇ ਨਾ ਜੀ, ਉਹਨਾਂ ਨੇ ਪਰਖ ਕਰ ਹੀ ਲੈਣੀ ਆ। ਜਿਹੜੇ ਹਿਸਾਬ ਨਾਲ ਡੋਲ ਆ, ਪਚਵੰਜਾ ਲੀਟਰ ਵਾਲਾ ਬੱਚਾ ਜੀ ਇਹ, ਮਦਰ ਮਿਲਕ ਰਿਕਾਰਡ ਆ ਤੇ ਦਿੱਖ ਵੀ ਦਿੰਦੀ ਆ। ਚੰਗੀ ਸੇਵਾ ਗੌਰ ਤਿੰਨ ਕੁ ਮਹੀਨੇ ਇਹ ਤਾਂ ਬਈ ਤੇਰਾਂ ਚੌਦਾਂ ਮਹੀਨੇ ਚ ਵਧੀਆ ਗੱਭਣ ਹੋ ਸਕਦੀ ਹੈ, ਚੰਗੀ ਸੇਵਾ ਹੋ ਜਾ।
ਅੱਠ ਮਹੀਨਿਆਂ ਦੀ ਹੋਈ ਆ ਜੀ ਅਜੇ। ਹਾਂ, ਇੱਕ ਮਹੀਨਾ ਉਹ ਪਹਿਲਾਂ ਕਹਿੰਦਾ ਬਈ ਦੁੱਧ ਛਡਾਇਆ ਇਹਦਾ, ਪੰਜ ਕਿਲੋ ਡੇਲੀ ਦੁੱਧ ਪੀਂਦੀ ਸੀਗੀ ਇੱਕ ਮਹੀਨਾ।
ਠੀਕ ਹੈ ਜੀ। ਬਾਕੀ ਵੀਰੇ ਦੱਸਦੀ ਆ ਸੇਵਾ ਕੀਤੀ ਮਾਲਕਾਂ ਦੀ, ਦੱਸਦੀ ਆ, ਦੂਰੋਂ ਹੀ ਦਿੱਖ ਦਿੰਦੀ ਆ।
ਹਾਂ,
ਥਣ ਕੱਲਾ ਕੱਲਾ ਨਿਖੜਮ ਹੱਥੀ ਚਵਾਈ ਆ ਆਲਾ ਕੱਢੂਗੀ, ਕਿਉਂਕਿ ਥਣਾਂ ਦਾ ਸਾਈਜ਼ ਝੋਲੀ ਹੁਣ ਵੀ ਚੰਗੀ ਹੈ ਜੀ। ਪੂਰਾ ਪੂਰਾ ਸੋਹਣਾ ਥਣ ਕੱਢੂ ਮੁੱਠੀ ਵਾਲਾ ਜੀ। ਤੇ ਡਿਮਾਂਡ ਇਹਨਾਂ ਦੀ ਜੀ?
ਇਹਦੀ ਡਿਮਾਂਡ ਸਾਰੀਆਂ ਦੀ ਫੋਨ ਤੇ ਹੀ ਹੋਊਗੀ ਜੀ, ਜਿਹੜੇ ਬੰਦੇ ਨੇ ਜਿੰਨੀਆਂ ਜਿਹੜੀਆਂ ਲੈਣੀਆਂ ਹੋਈਆਂ ਉਹਦੀ ਫੋਨ ਤੇ ਹੀ ਹੋਊਗੀ।
ਠੀਕ ਹੈ ਜੀ,
ਆਹ ਦੇ ਝੋਲੀ ਵੀ ਕੋਈ ਵੀ ਨਾ ਮਾੜੀ ਹੋਵੇ, ਕੋਈ ਵੀ ਮਾੜੀ ਨਾ ਹੋਵੇ।
ਠੀਕ ਹੈ ਜੀ। ਦੋ ਨੰਬਰ ਝੋਲੀ ਇਹਦੀ ਵੀ ਦਿਖਾ ਦੀ ਵੀਰੇ, ਚੈੱਕ ਕਰ ਸਕਦੇ ਹੋ। ਕੁਆਲਿਟੀ ਬਰੀਡ ਵਾਈਜ਼ ਪੂਰੀ ਚੰਗੀ ਹੈ, ਛੋਟਾ ਜਿਹਾ ਕੰਨ ਆ, ਰੰਗ ਪ੍ਰਿੰਟ ਪੂਰਾ ਟੌਪ ਦਾ ਜੀ, ਦੇਖ ਸਕਦੇ ਹੋ। ਝੋਲੀ ਇਹਦੀ ਵੀ ਚੰਗੀ, ਫੋਟ ਛਾਂਗ ਕਿਸੇ ਦੇ ਨਹੀਂ, ਸਾਰੇ ਦੇ ਸਾਰੇ ਕੱਚੇ ਖੀਰੇ ਆ ਜੀ। ਬਾਈ ਕਹਿੰਦਾ ਜੇ ਦੋ ਦੰਦ ਵੀ ਕੋਈ ਨਿਕਲ ਗਈ, ਦੰਦ ਸਿੱਟਿਆ ਵੀ ਨਿਕਲ ਗਿਆ ਕਿਸੇ ਦਾ, ਤੇ ਆਪਾਂ ਵਾਪਸੀ ਦੇ ਦੇਣਦਾਰ ਹੈਗੇ ਆ ਜੀ। ਪਰ ਇੱਕ ਬੇਨਤੀ ਹੈ ਕਿ ਸਾਈ ਜ਼ਰੂਰ ਪੰਜ ਹਜ਼ਾਰ ਪਵਾਉਣੀ ਆ ਜੀ, ਉਹ ਕਿਉਂਕਿ ਫੇਰ ਹੀ ਵੱਛੀਆਂ ਰੁਕਣੀਆਂ ਜੀ, ਨਹੀਂ ਫੋਨ ਜ਼ਿਆਦਾ ਆ ਜਾਂਦੇ ਆ ਤੇ ਜੇ ਥੋੜੀ ਸਾਈ ਹੋਵੇ ਫਿਰ ਗੱਲ ਕਈ ਵਾਰ ਗਲਤ ਵੀ ਹੋ ਜਾਂਦੀ ਹੈ ਜੀ। ਤਿੰਨ ਨੰਬਰ ਵੀਰੇ, ਇਹ ਇਹ ਵੀ ਬੱਚਾ ਹੀ ਆ ਜੀ, ਝੋਲੀ ਇਹਦੀ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ।
ਹਾਂਜੀ ਹਾਂਜੀ ਹਾਂ ਹਾਂ ਦੇਖ ਲਓ ਜੀ, ਲਓ
ਚਾਰ ਨੰਬਰ ਦੇ ਬਾਈ ਦੰਦ ਚੈੱਕ ਕਰਾ ਦੀ, ਕੱਦ ਕਾਠ ਸਾਰਿਆਂ ਨਾਲੋਂ ਵੱਡਾ।
ਲੈ
ਇਹਦੇ ਦੰਦ ਤਾਂ ਚੈੱਕ ਕਰਾ ਦੇ ਕਿਉਂਕਿ ਇਹ ਵੀਰੇ ਹਾਈਟ 'ਚ ਸਾਰਿਆਂ ਨਾਲੋਂ ਵੱਡੀ ਆ, ਕਿਉਂਕਿ ਸੱਜਣ ਨੇ ਵੀਰ ਨੇ ਜਿਹੜੇ ਵੀਡੀਓ ਵੇਖੂਗਾ ਉਹਨਾਂ ਨੂੰ ਕਈ ਵਾਰ ਵਹਿਮ ਹੁੰਦਾ।
ਆ ਜਾਓ, ਦੇਖ ਲਓ ਜੀ, ਨਿੱਕੇ ਨਿੱਕੇ ਚਿੱਟੇ ਦੰਦ ਆ ਜੀ, ਸਿੱਟਣ ਦੇ ਨੇੜ ਵੀ ਨਹੀਂ ਕੋਈ।
ਚੈੱਕ ਜੀ, ਸਹੀ ਗੱਲ ਆ ਜੀ।
ਹਾਂ,
ਬਸ ਵੀਰੇ ਝੋਲੀ ਇਹਦੀ ਵੀ ਚੈੱਕ ਕਰਾ ਦੀ, ਫੋਟ ਛਾਂਕ ਕੋਈ ਨਹੀਂ ਝੋਲ।
ਮੋਟਾ ਥਣ ਲੱਗਾ ਜੀ।
ਠੀਕ ਹੈ ਜੀ, ਝੋਲੀ ਚੈੱਕ ਕਰ ਸਕਦੇ ਹੋ ਜੀ। ਆਪਾਂ ਇੱਕ ਵਾਰੀ ਨੇੜੇ ਤੋਂ ਦਿਖਾ ਦਿੰਨੇ, ਰੋਕ ਲਈ ਵੀਰੇ ਝੋਲੀ। ਲਓ ਜੀ, ਮਾੜੇ ਜਿਹੇ ਟੈਮਕਣੇ ਜੀ ਆ ਬਾਈ।
ਉਹ ਛੋਟੇ ਛੋਟੇ ਹੈਗੇ ਬਈ, ਉਹ ਥਣ ਨਹੀਂ, ਜਿਹੜੀ ਫੋਟ ਹੁੰਦੀ ਹੈ ਨਾ ਉਹ ਹੁੰਦੀ ਹੈ, ਉਹਨੂੰ ਆਪਾਂ ਗਿਣਦੇ ਆ ਤਾਂ ਵੈਸੇ ਹੀ ਹੈ।
ਠੀਕ ਹੈ ਜੀ, ਇਹ ਵੈਸੇ ਹੀ ਆ ਜਾਂ ਬਿੰਦੀਆਂ ਜੀਆਂ ਆ ਜਾਂਦੀਆਂ ਜਿਹੜੀਆਂ ਆਪਾਂ ਤਾਂ ਦਿਖਾਤੇ ਬਈ ਕੋਈ ਦੂਰੋਂ ਨੇੜੋਂ ਚੱਲ ਕੇ।
ਹਾਂਜੀ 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 ਹਾਂਜੀ। ਨਹੀਂ, ਚੰਗੀ ਗੱਲ ਹੈ ਜੀ, ਤੁਸੀਂ ਬਹੁਤ ਵਧੀਆ ਕੀਤਾ, ਤੁਹਾਡਾ ਫਰਜ਼ ਹੈ ਇਹ, ਤੁਹਾਡਾ ਕਿਸੇ ਨਾਲ।
ਠੀਕ ਹੈ, ਸਹੀ ਗੱਲ ਹੈ ਜੀ। ਅੱਗੇ ਇਹ ਚਾਰ ਨਗ ਐਚ ਐਫ ਦੇ ਹੋ ਗਏ ਤੇ ਦੋ ਜਰਸੀ ਦੇ, ਇਹਨਾਂ ਬੱਚਿਆਂ ਦੀ ਕੀ ਉਮਰ ਹੈ ਜੀ?
ਹਾਂ, ਇਹ ਜੀ ਆ ਉਹਨਾਂ ਨੇ ਤੇਰਾਂ ਮਹੀਨੇ ਦੱਸੀ ਹੈ, ਜਿਹੜੀ ਕੱਦ ਛੋਟਾ, ਉਹ ਗਿਆਰਾਂ ਮਹੀਨੇ ਦੀ ਦੱਸੀ ਹੈ।
ਠੀਕ ਹੈ ਜੀ, ਉਹ ਗਿਆਰਾਂ ਮਹੀਨਿਆਂ ਦੀ ਦੱਸੀ ਹੈ।
ਹਾਂਜੀ, ਬਾਕੀ ਝੋਲੀਆਂ ਇੰਨੀਆਂ ਸਾਫ਼ ਇਹਨਾਂ ਨੇ ਦੇਖ ਲਓ, ਐਂ ਲੱਗਦੀਆਂ ਹੁਣੇ ਗੱਭਣਾਂ ਹੁੰਦੀਆਂ।
ਠੀਕ ਹੈ ਜੀ, ਬਾਕੀ ਝੋਲੀ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਬਾਕੀ ਦੂਜਿਆਂ ਦਾ ਰੰਗ ਪ੍ਰਿੰਟ ਪੂਰਾ ਚੰਗਾ, ਇਹਨਾਂ ਦੇ ਮਦਰ ਮਿਲਕ ਰਿਕਾਰਡ ਕੇ।
ਇਹਨਾਂ ਦਾ ਸਾਰਿਆਂ ਦੇ ਜੇ ਰਿਕਾਰਡ ਮਿਲ ਜੂ, ਸਿਰਫ ਇੱਕ ਵੱਛੀ ਦਾ ਰਿਕਾਰਡ ਹੈ ਨਹੀਂ ਜੀ, ਉਹ ਆਪਾਂ ਫੋਨ ਤੇ ਦੱਸ ਦਿਆਂਗੇ।
ਠੀਕ ਹੈ ਜੀ, ਠੀਕ ਹੈ ਬਾਈ,
ਸਿਰਫ ਇੱਕ ਵੱਛੀ ਦਾ ਰਿਕਾਰਡ ਹੈ ਨਹੀਂ, ਵੈਸੇ ਵੀ ਬਹੁਤ ਵੱਡੀ ਹੈ ਇਹ, ਇਹ ਆਪ ਦੱਸੂਗੀ, ਬਹੁਤ ਚੰਗੇ ਘਰੋਂ ਆਈ ਆ, ਪਰ ਇਹਦਾ ਕੋਈ ਰਿਕਾਰਡ ਨਹੀਂ ਆਪਣੇ ਕੋਲੇ, ਐਵੇਂ ਆਪਾਂ ਝੂਠ ਨਹੀਂ ਮਾਰਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਡਿਮਾਂਡ ਇਹਨਾਂ ਦੀ ਫੋਨ ਤੇ ਰਹਿਣ ਵਾਲੀ, ਕੋਈ ਵੀ ਨਾ ਕਿਸੇ ਨੂੰ ਪਸੰਦ ਆਊ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ।